ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। Jasvir Germany vlog 'ਚ ਤੁਹਾਡਾ ਸਵਾਗਤ ਹੈ। ਤੇ ਜੇ ਵਲੌਗ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਜ਼ਰੂਰ, ਲਾਈਕ ਤੇ ਸ਼ੇਅਰ ਵੀ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ। ਤੇ ਸਵੇਰ ਦੇ 10 ਵਜੇ ਆ ਤੇ ਬਹੁਤ ਸੋਹਣਾ ਅੱਜ ਮੌਸਮ ਆ ਬਾਹਰ, ਤੁਹਾਨੂੰ ਵੀ ਨਜ਼ਰ ਆ ਰਿਹਾ ਹੋਣਾ, ਧੁੱਪ ਲੱਗੀ ਆ, ਨਹੀਂ ਤੇ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਸੀਗੀ। ਤੇ ਮੈਂ ਪੰਛੀਆਂ ਵਾਸਤੇ ਚੋਗਾ ਪਾ ਕੇ ਆਈ ਸੀ ਬਾਹਰ ਸੁਬਾਹ ਉੱਠ ਕੇ, ਕਿਉਂਕਿ ਉਹ ਵੇਟ ਕਰਦੇ ਆ ਵੀ ਦਾਣੇ ਹੈ ਨਹੀਂਗੇ, ਤੇ ਡੇਲੀ ਦਾ ਹੀ ਕੰਮ ਆ, ਫਿਰ ਮੈਂ ਉੱਠ ਕੇ ਜਾਂਦੀ ਹੁੰਦੀ ਆ। ਤੇ ਬਹੁਤ ਸੋਹਣਾ ਲੱਗ ਰਿਹਾ ਬਾਹਰ। ਤੇ ਜਾਵਾਂਗੇ ਅਸੀਂ ਅੱਜ, ਜਗਦੀਸ਼ ਜੀ ਦੀ ਅਪਾਇੰਟਮੈਂਟ ਹੈ ਕੋਈ ਡਾਕਟਰ ਦੇ, ਤੇ ਦੁਪਹਿਰ ਦਾ ਖਾਣਾ ਖਾ ਕੇ ਉਸ ਤੋਂ ਬਾਅਦ ਜਾਵਾਂਗੇ। ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਇਹ ਵੀ ਵਲੌਗ ਬਣਾ ਲਈਏ ਆਪਣਾ। ਤੇ ਮੌਸਮ ਬਹੁਤ ਪਿਆਰਾ ਲੱਗਣ ਡਿਆ ਤੇ ਦਿਲ ਤਾਂ ਕਰਦਾ ਕਿ ਹੁਣੇ ਹੀ ਕੋਟ ਪਾ ਕੇ ਤੇ ਬਾਹਰ ਘੁੰਮ ਆਈਏ, ਪਰ ਕੰਮ ਧੰਦੇ ਕਾਫੀ ਪਏ ਆ, ਉਹ ਕਰਕੇ ਤੇ ਫਿਰ ਡਾਕਟਰ ਦੇ ਵੀ ਜਾਣਾ। ਤੇ ਚਲੋ ਤੁਸੀਂ ਵਲੌਗ 'ਚ ਇੱਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਮੈਂ ਅੱਗੇ ਫਿਰ ਤੁਹਾਨੂੰ ਦਿਖਾਊਂਗੀ। ਲਓ ਜੀ, ਆਪਾਂ ਦੁਪਹਿਰ ਦੀ ਆਲੂ ਗੋਭੀ ਦੀ ਸਬਜ਼ੀ ਬਣਾ ਰਹੇ ਹਾਂ। ਤੇ ਪਹਿਲਾਂ ਤਾਂ ਮੈਨੂੰ ਸਮਝ ਹੀ ਨਹੀਂ ਸੀ ਆਉਂਦੀ ਵੀ ਕੀ ਬਣਾਵਾਂ। ਤੇ ਗੋਭੀ ਮੈਂ ਕਈ ਤਰੀਕਿਆਂ ਨਾਲ ਬਣਾਉਂਦੀ ਹਾਂ, ਤੇ ਅੱਜ ਮੈਂ ਥੋੜ੍ਹੀ ਜਿਹੀ ਇੱਧਰ ਜਿੱਦਾਂ ਇਹਨੂੰ ਭੁੰਨ ਲਿਆ ਆਲੂ ਤੇ ਗੋਭੀ ਅੱਡ, ਤੇ ਇੱਧਰ ਮੈਂ ਤੜਕਾ ਭੁੰਨਿਆ ਨਾ, ਇਹਦੇ 'ਚ ਮੈਂ ਲਸਣ, ਅਦਰਕ ਤੇ ਹਰੀ ਮਿਰਚ ਤੇ ਪਿਆਜ਼ ਦਾ ਤੜਕਾ ਤੇ ਲਾ ਕੇ ਤੇ ਇੱਧਰ ਟਮਾਟਰ ਕੱਟਿਆ ਹੋਇਆ, ਤੇ ਇਹ ਫਿਰ ਮੈਂ ਮਿਕਸ ਕਰ ਦੂੰਗੀ ਤੇ ਫਿਰ ਜਿਵੇਂ ਖੜੀ ਖੜੀ ਜਿਹੀ ਗੋਭੀ ਬਣ ਜੂਗੀ। ਤੇ ਕਈ ਤਰੀਕਿਆਂ ਨਾਲ ਬਣਾਈ ਦੀ ਆ, ਜਿਵੇਂ ਕਈ ਵਾਰੀ ਫਰਾਈ ਵੀ ਕਰ ਲਈਦੀ ਆ, ਪਰ ਫਰਾਈ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਉਹ ਫੈਟੀ ਜਿਹੀ ਹੋ ਜਾਂਦੀ ਆ, ਤੇ ਫਿਰ ਮੇਰੇ ਹਸਬੈਂਡ ਲਈ ਬਹੁਤ ਉਹ ਚੰਗੀ ਚੀਜ਼ ਨਹੀਂ ਗੀ। ਤੇ ਇੱਦਾਂ ਹੀ ਕਈ ਤਰੀਕਿਆਂ ਨਾਲ ਬਣਾ ਲਈਦੀ ਆ, ਕਈ ਵਾਰੀ ਜਰਮਨ ਤਰੀਕੇ ਨਾਲ ਵੀ ਬਣਾ ਲਈਦੀ, ਜਿਵੇਂ ਉਹ ਬੋਇਲ ਕਰਕੇ ਖਾਂਦੇ ਆ। ਤੇ ਫਿਰ ਅਸੀਂ ਤੁਹਾਨੂੰ ਦੱਸਿਆ ਸੀ ਡਾਕਟਰ ਦੇ ਜਾਣਾ ਹੈ, ਖਾਣਾ ਖੁਣਾ ਖਾ ਕੇ ਵਿਹਲੇ ਹੋ ਕੇ। ਤੇ ਇੱਧਰ ਮੇਰੇ ਭਾਂਡੇ ਧੋਤੇ ਗਏ ਮਸ਼ੀਨ ਦੇ ਵਿੱਚ, ਤੇ ਹੁਣ ਮੈਂ ਇਹਨਾਂ ਨੂੰ ਕੱਢੂੰਗੀ ਸਾਰਿਆਂ ਨੂੰ। ਦੇਖੋ ਸਾਰੇ ਸਾਫ਼ ਹੋ ਗਏ। ਤੇ ਇੱਧਰ ਉੱਪਰ ਚਮਚ ਸਾਰੇ, ਆਹ ਦੇਖੋ। ਤੇ ਹੁਣ ਜਿਹੜੇ ਹੱਥ ਨਾਲ ਧੋਣ ਵਾਲੇ ਉਹ ਫਿਰ ਇੱਥੇ ਸਿੰਕ 'ਚ ਧੋ ਲਾਂਗੇ। ਤੇ ਇਹ ਵੀ ਚੰਗਾ ਭਲਾ ਕੰਮ ਹੋ ਜਾਂਦਾ ਤੇ ਨਿਬੜ ਜਾਂਦਾ ਚਲੋ ਇਹਦੇ 'ਚ। ਤੇ ਨਾਲੇ ਸਫਾਈ ਨਾਲ ਧੋਤੇ ਜਾਂਦੇ ਭਾਂਡੇ, ਹੱਥ ਨਾਲ ਨਾ ਉਨੀ ਸਫਾਈ ਨਹੀਂ ਕਰ ਹੁੰਦੀ। ਤੇ ਕਈ ਵਾਰੀ ਤਾਂ ਧਰਨ ਨੂੰ ਕੁਛ ਲੱਭਦਾ ਹੀ ਨਹੀਂ ਗਾ ਵੀ ਕੀ ਧਰੀਏ, ਸੋਚਦੇ ਰਹੀਦਾ ਆ। ਤੇ ਨੀਤੂ ਵੀ ਘਰ ਸੀਗਾ, ਤੇ ਮੈਂ ਕਿਹਾ ਚੱਲ ਆਲੂ ਗੋਭੀ, ਆਪਣੇ ਗੋਭੀ ਪਈ ਆ ਤੇ ਇਹੀ ਬਣਾਉਂਦੇ ਮੈਂ ਕਿਹਾ ਅੱਜ ਨਾ। ਤੇ ਇਹਦੇ ਵਿੱਚ ਹੁਣ ਮੈਂ ਪਾ ਕੇ ਮਸਾਲੇ ਤੇ ਫਿਰ ਇਹਨੂੰ ਮਿਕਸ ਕਰ ਦੂੰਗੀ।
ਤੇ ਆਹ ਵੇਖੋ ਕਿੰਨਾ ਸੋਹਣਾ ਕਲਰ ਆ ਗਿਆ ਇਹਦਾ। ਤੇ ਇਹਦੇ 'ਚ ਮੈਂ ਹਲਦੀ ਪਾ ਦਿੱਤੀ ਤੇ ਗਰਮ ਮਸਾਲਾ ਨਹੀਂ ਪਾਇਆ, ਉਹ ਮੈਂ ਕਿਹਾ ਥੋੜ੍ਹਾ ਠਹਿਰ ਕੇ ਪਾਉਂਦੀ ਆ। ਤੇ ਆਹ ਲਾਲ ਮਿਰਚਾਂ ਸੀਗੀਆਂ, ਇੱਥੇ ਖਤਮ ਹੋਈਆਂ ਹੋਈਆਂ, ਮੇਰੇ ਡੈਡੀ ਨੇ ਲਿਆ ਕੇ ਦਿੱਤੀਆਂ ਸੀਗੀਆਂ ਇੰਡੀਆ ਤੋਂ। ਤੇ ਬਾਕੀ ਨਮਕ ਪਾ ਦਿੱਤਾ ਤੇ ਮਿਰਚ ਤਾਂ ਹਰੀ ਮੈਂ ਵਿੱਚ ਹੀ ਪਾ ਦਿੱਤੀ ਸੀ ਨਾਲ ਹੀ ਜਿੱਦਾਂ। ਤੇ ਆਟਾ ਗੁੰਨ੍ਹਿਆ ਪਿਆ ਆਪਣਾ। ਤੇ ਹੁਣ ਚਲੋ ਬਣ ਜਾਂਦੀ ਸਬਜ਼ੀ ਤੇ ਫਿਰ ਫੁਲਕੇ ਬਣਾਉਂਦੇ ਆ। ਤੇ ਚਿਮਨੀ ਮੈਂ ਬੰਦ ਕਰਤੀ ਸੀ, ਪਹਿਲਾਂ ਚੱਲਦੀ ਸੀਗੀ, ਕਿਉਂਕਿ ਚਿਮਨੀ ਮੈਂ ਜ਼ਰੂਰ ਚਲਾਉਂਦੀ ਆ ਵੈਸੇ ਜਦੋਂ ਸਬਜ਼ੀ ਬਣਾਵਾਂ, ਪਰ ਆਵਾਜ਼ ਨਹੀਂ ਆਉਂਦੀ ਫਿਰ ਕਲੀਅਰ, ਤੇ ਤਾਂ ਮੈਨੂੰ ਫਿਰ ਥੋੜ੍ਹੀ ਬੰਦ ਕਰਨੀ ਪਈ। ਤੇ ਬਾਕੀ ਚਲੋ ਬਣੇ ਰਹੋ ਵਲੌਗ 'ਚ, ਤੇ ਫਿਰ ਮਿਲਦੇ ਆਪਾਂ ਠਹਿਰ ਕੇ। ਲਓ ਜੀ, ਤਹਾਨੂੰ ਦੱਸਿਆ ਸੀ ਵੀ ਅੱਜ ਧੁੱਪ ਆ ਤੇ ਹਾਂ, ਸੋਹਣਾ ਮੌਸਮ ਆ ਤੇ ਅਸੀਂ ਵੀ ਫਿਰ ਨਿਕਲੇ ਆਂ ਧੁੱਪੇ ਥੋੜ੍ਹਾ ਜਿਹਾ।
ਸੋਹਣਾ ਮੌਸਮ।
ਤੇ ਇੱਧਰ ਲੋਕ ਜਾਣ ਡਏ, ਸਾਡੇ ਵਰਗੇ ਜੋੜੇ ਧੁੱਪੇ, ਤੇ ਜੇਹੜੇ ਰਿਟਾਇਰ ਬੰਦੇ ਉਹ ਨਿਕਲੇ ਆ ਬਾਹਰ ਵੀ ਧੁੱਪ ਆ, ਕਿਉਂਕਿ ਬਾਰਿਸ਼ ਵਿੱਚ ਤੇ ਫਿਰ ਥੋੜ੍ਹਾ ਸਲਿੱਪ ਹੋ ਜਾਂਦਾ ਬੰਦਾ, ਡਰ ਲੱਗਦਾ। ਤੇ ਧੁੱਪ ਨਿਕਲੀ ਤੇ ਇੱਧਰ ਨੂੰ ਸੋਹਣਾ ਬਣੀ ਹੋਈ ਜਗ੍ਹਾ, ਤੇ ਮੈਂ ਕਿਹਾ ਚੱਲਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆਂ। ਤੇ ਅਸੀਂ ਦੋਵੇਂ ਫਿਰ ਖਾਣਾ ਖਾ ਕੇ ਘੁੰਮਣ ਵਾਸਤੇ ਏਰੀਆ ਆ।
ਘੁੰਮਣ ਵਾਸਤੇ ਏਰੀਆ।
ਤੇ ਖਾਣਾ ਖਾ ਕੇ ਤੇ ਅਸੀਂ ਫਿਰ ਨਿਕਲ ਆਏ। ਤੇ ਮੈਂ ਕਿਹਾ ਕਿਚਨ ਮੈਂ ਹੁਣ ਜਾ ਕੇ ਚੱਲ ਕਰ ਲੂੰਗੀ ਸਾਫ਼, ਕਿਉਂਕਿ ਜੇ ਕਿਚਨ ਕਰਨ ਲੱਗ ਜਾਂਦੀ ਤੇ ਫਿਰ ਹੋ ਸਕਦਾ ਸੂਰਜ ਭਾਵੇਂ ਸੂਰਜ ਦੇਵਤਾ ਡੁੱਬ ਜਾਂਦਾ। ਦੇਖੋ। ਹਵਾ ਤਾਂ ਹੈਗੀ ਥੋੜ੍ਹੀ ਠੰਡੀ, ਪਰ ਫਿਰ ਵੀ ਚਲੋ ਬਹੁਤ ਜ਼ਿਆਦਾ।
ਦੇਖਿਆ ਕਿੰਨੇ ਡਿਗਰੀ?
ਨਹੀਂ, ਦੇਖਿਆ ਨਹੀਂ ਗਾ, ਹੈ ਤਾਂ ਪਲੱਸ ਵਿੱਚ ਹੀ ਆ। ਤੇ ਬਾਕੀ ਸਨੋ ਦੇ ਤਾਂ ਕੋਈ ਲੱਲ ਨਹੀਂ ਦਿਸਦੇ ਸਾਨੂੰ ਕਿ ਪੈ ਜਾਊਗੀ, ਕਿਉਂਕਿ ਦਿਨ ਤਾਂ ਰਹਿ ਗਏ ਤਿੰਨ, 24 ਤਰੀਕ ਦੇ ਇਹਨਾਂ ਦੇ ਕ੍ਰਿਸਮਸ ਦੇ। ਤੇ ਬਾਕੀ ਚਲੋ ਕੁਛ ਕਹਿ ਵੀ ਨਹੀਂ ਸਕਦੇ ਮੌਸਮ ਦਾ। ਗੱਡੀਆਂ ਉੱਪਰ ਜਾਂਦੀਆਂ ਹਨਾ। ਮੈਂ ਕਿਹਾ ਪਿੱਛੇ ਆਉਂਦੀ ਗੱਡੀ, ਨਹੀਂ। ਇੱਕ ਮਿੰਟ। ਆਹ ਸਾਰਾ ਜਗ੍ਹਾ ਇੱਧਰ ਖਾਲੀ ਆ ਤੇ ਆਹ ਤੇ ਕਸੇ ਦੀ ਆਪਣੀ ਜਗ੍ਹਾ ਆ, ਕਿਸੇ ਗੋਰੇ ਦੀ, ਤੇ ਘੋੜੇ ਰੱਖਦੇ ਇੱਥੇ ਨਾ। ਤੇ ਉਹ ਦੇਖੋ ਘੋੜਿਆਂ ਵਾਸਤੇ ਪੀਣ ਨੂੰ ਪਾਣੀ ਵਾਲਾ ਵੀ ਹਾਂ ਰੱਖਿਆ ਇੱਥੇ। ਤੇ ਗਰਮੀਆਂ ਨੂੰ ਇੱਥੇ ਅਕਸਰ ਘੋੜੇ ਬੰਨ੍ਹ ਦਿੰਦੇ ਆ ਤੇ ਤਾਰ ਲਾਈ ਹੋਈ ਆ, ਹਲਕਾ ਜਿਹਾ ਕਰੰਟ ਇਹਦੇ 'ਚ ਹੁੰਦਾ ਆ। ਤੇ ਹੁਣ ਸਰਦੀਆਂ ਨੂੰ ਤਾਂ ਮੇਰੇ ਖਿਆਲ ਬਾਹਰ ਹੀ ਵੀ ਆਪਦੇ ਉੱਥੇ ਘਰ ਲੈ ਗਏ ਹੋਣੇ ਆ ਫਿਰ, ਤੇ ਗਰਮੀਆਂ ਨੂੰ ਇੱਥੇ ਹੀ ਹੁੰਦੇ ਆ। ਤੇ ਸੋਹਣਾ ਏਰੀਆ ਇੱਧਰ ਸਾਰਾ ਆ ਘੁੰਮਣ ਫਿਰਨ ਵਾਸਤੇ ਆ। ਤੇ ਇੱਧਰ ਕੋਈ ਗੱਡੀ ਨਹੀਂ ਆਊਗੀ, ਕਾਰ ਦਾ ਨਹੀਂ ਹੈਗਾ ਇੱਧਰ ਰਸਤਾ। ਕਾਰ ਉਹੀ ਆਊਗੀ ਜਿਹਦੇ ਕੋਲ ਕੋਈ ਪਰਮਿਸ਼ਨ ਆ ਸਪੈਸ਼ਲ, ਕੋਈ ਇੱਧਰ ਨੂੰ ਜਾਣ ਵਾਲਾ ਘਰ ਆ ਉਹਦਾ ਜਾਂ, ਤੇ ਬਾਕੀ ਕੋਈ ਟਰੈਕਟਰ ਆ ਸਕਦਾ, ਨਹੀਂ ਤਾਂ ਨਹੀਂ। ਤੇ ਆਹ ਜਿਹੜੇ ਪੇੜ ਆ, ਇਹ ਸਾਰੇ ਫਰੂਟਾਂ ਦੇ ਆ, ਗਰਮੀਆਂ ਨੂੰ ਬੜੇ ਇਹਨਾਂ ਤੇ ਫਰੂਟ ਲੱਗੇ ਹੁੰਦੇ ਆ। ਤੇ ਤੁਹਾਨੂੰ ਪਤਾ ਆ ਵੀ ਗ੍ਰੀਨਰੀ ਦੇ ਮਾਮਲੇ 'ਚ ਇਹ ਕੰਟਰੀ ਜਿਹੜੇ ਬਹੁਤ ਐਡਵਾਂਸ ਆਪਣੇ ਤੋਂ, ਤੇ ਦਰਖਤ ਵੱਢਣਾ ਤੇ ਇੱਥੇ ਕਤਲ ਕਰਨ ਦੇ ਸਮਾਨ ਆ। ਲੈ ਆ ਰਿਹਾ ਸੂਰਜ ਇੱਧਰ। ਤੇ ਬਾਕੀ ਜਿਹੜੀ ਧੁੱਪ ਆ, ਇਹ ਉਹ ਧੁੱਪ ਨਹੀਂ ਗੀ ਇੰਡੀਆ ਵਾਲੀ ਵੀ ਮੰਜਾ ਡਾਹ ਲਓ ਤੇ ਸੇਕ ਲਓ। ਨਹੀਂ ਨਹੀਂ, ਠੰਡੀ ਧੁੱਪ। ਹਾਂ, ਬਸ ਥੋੜ੍ਹਾ ਜਿਹਾ ਲਾਲਚ ਇਹ ਕਰ ਲਈਦਾ ਵੀ ਚੱਲ ਕੋਈ ਵਿਟਾਮਿਨ ਡੀ ਪੱਲੇ ਪੈ ਜਾਵੇ, ਪਰ ਵਿਟਾਮਿਨ ਡੀ ਵੀ ਕਿੱਥੋਂ ਦੀ ਮਿਲਣਾ, ਮੋਟੇ ਮੋਟੇ ਤੇ ਕੋਟ ਪਾਏ ਹੋਏ ਆ। ਹੁਣ ਅਸੀਂ ਚੜ੍ਹਾਈ ਚੜ੍ਹਦੇ ਆਂ, ਸਾਹ ਵੀ ਚੜ੍ਹਦਾ ਆ। ਤੇ ਮਾਈਕ ਨਹੀਂ ਮੈਂ ਲਿਆਈ, ਘਰੇ ਭੁੱਲ ਗਈ। ਤੇ ਚਲੋ ਆਵਾਜ਼ ਮੇਰੀ ਆਉਂਦੀ ਹੋਣੀ ਆ। ਤੇ ਇੱਧਰ ਆਪਣਾ ਆਹ ਸਾਰਾ ਟਾਊਨ ਆ। ਇਹ ਇੱਥੋਂ ਤੱਕ ਫਰੈਂਕਫਰਟ ਆ। ਉਹ ਤੁਹਾਨੂੰ ਮੇਰੇ ਖਿਆਲ ਫਰੈਂਕਫਰਟ ਦਿਸਦਾ ਵੀ ਹੋਣਾ ਆ। ਹਾਂ, ਉੱਚੇ ਥਾਂ ਤੇ ਦਿਸੂਗਾ, ਹਨਾ। ਇਹ ਉਹ ਦੇਖੋ ਬਿਲਡਿੰਗਾਂ ਦਿਸਦੀਆਂ। ਹਾਂ, ਉਹ ਡਾਊਨਟਾਊਨ ਹੈ ਆਪਣਾ। ਤੇ ਉਹ ਬੈਂਚ ਲੱਗੇ ਅੱਗੇ, ਤੇ ਆਪਾਂ ਉੱਥੇ ਜਾ ਕੇ ਥੋੜ੍ਹਾ ਜਿਹਾ ਇਹ ਰੈਸਟ ਕਰ ਲੈਣਗੇ, ਚੱਲ ਬਹਿ ਜਾਂਗੇ। ਤੇ ਅਸੀਂ ਇੱਥੇ ਅਕਸਰ ਆਉਂਦੇ ਹੁੰਦੇ ਸੀ ਡੇਲੀ, ਕਈ ਵਾਰੀ ਤਾਂ ਦਿਨ 'ਚ ਦੋ ਵਾਰੀ, ਤੇ ਨਹੀਂ ਤੇ ਦਿਨੇ ਤਾਂ ਅਸੀਂ ਦੁਪਹਿਰੇ ਤੇ ਆਉਣਾ ਹੀ ਆਉਣਾ। ਤੇ ਫਿਰ ਜਦੋਂ ਇਹਨਾਂ ਦੀ ਥੋੜ੍ਹੀ ਤਬੀਅਤ ਐਦਾਂ ਹੋ ਗਈ, ਠੀਕ ਨਹੀਂ ਸੀ, ਫਿਰ ਬਸ ਇੱਕ ਵਾਰੀ ਬੰਦਾ ਜਿਵੇਂ ਕਹਿੰਦੇ ਸਟਾਪ ਜਿਹਾ ਲੱਗ ਗਿਆ। ਤੇ ਪਰ ਹੁਣ ਫਿਰ ਵੀ ਵਿੱਚ ਵਿੱਚ ਇੱਦਾਂ ਥੋੜ੍ਹਾ ਆ ਜਾਂਦੇ ਆ। ਤੇ ਚੜ੍ਹਾਈ ਤੁਹਾਨੂੰ ਪਤਾ ਹੀ ਆ ਵੀ ਚੰਗਿਆਂ ਭਲਿਆਂ ਕੋ ਔਖਾ ਹੋ ਜਾਂਦਾ ਆ। ਤੇ ਮੈਂ ਕਿਹਾ ਚੱਲ ਫਰੈਸ਼ ਹਵਾ ਥੋੜ੍ਹੀ ਜਿਹੀ, ਨਾਲੇ ਧੁੱਪ ਆ, ਤੇ ਚੱਲਣਾ, ਕਹਿੰਦੇ ਚੱਲ ਚੱਲਦੇ ਆ। ਤੇ ਮੈਂ ਕਿਹਾ ਤੁਹਾਨੂੰ ਵੀ ਥੋੜ੍ਹਾ ਜਿਹਾ ਦਿਖਾ ਦੇਵਾਂ। ਦੇਖੋ, ਦੂਰ ਦੂਰ ਤੱਕ ਕੋਈ ਹੈ ਨਹੀਂ ਬੰਦਾ। ਹਾਂਜੀ, ਆ ਵੇਖੋ ਇੱਧਰ, ਇੱਥੋਂ ਦਿਸਦਾ ਡਾਊਨਟਾਊਨ ਸਾਡਾ ਹੋ ਰਿਹਾ। ਤੁਸੀਂ ਇੱਧਰ ਬੈਂਚ ਤੇ ਚਲੇ ਜਾਓ। ਤੇ ਉਹ ਦੇਖੋ, ਆ ਰਿਹਾ।
ਕਿਸੇ ਦਿਨ ਉੱਧਰ ਵੀ ਜਾ ਕੇ ਬਣਾ ਕੇ ਲਿਆਵਾਂਗੇ ਵੀਡੀਓ। ਗਰਮੀਆਂ ਨੂੰ ਬਹੁਤ ਵਧੀਆ ਹੁੰਦਾ। ਗਰਮੀ ਆਊਗੀ ਤੇ ਫਿਰ ਮੈਂ ਬਣਾਉਂਗੀ ਜ਼ਰੂਰ। ਲਓ ਜੀ, ਅਸੀਂ ਬੈਂਚ ਤੇ ਬਹਿ ਗਏ ਦੋਨੋਂ ਜਣੇ, ਆ ਦੇਖੋ। ਤੇ ਮੈਂ ਤਾਂ ਹਾਂ, ਮੌਸਮ ਬਹੁਤ ਸੋਹਣਾ, ਸਹੀ ਗੱਲ ਹੈ।
ਮੌਸਮ ਬਹੁਤ ਸੋਹਣਾ।
ਮੈਂ ਤਾਂ ਨਹਾ ਕੇ ਵੀ ਨਹੀਂ ਆਈ, ਮੈਂ ਕਿਹਾ ਚੱਲ ਬਾਅਦ ਚ ਨਹਾ ਲਾਂਗੇ ਤੇ ਧੁੱਪ ਦਾ ਨਜ਼ਾਰਾ ਲੈ ਆਈਏ ਥੋੜ੍ਹਾ ਜਿਹਾ। ਤੇ ਸ਼ਾਂਤੀ ਹੈ ਤੇ ਇੱਦਾਂ ਲੋਕ ਬਹਿ ਜਾਂਦੇ ਆਣ ਕੇ ਬੈਂਚਾਂ ਤੇ, ਗੋਰੇ ਜਿਹੜੇ ਆ, ਪੂਰਾ ਇੰਜੋਏ ਕਰਦੇ ਆ ਬਹਿ ਕੇ ਮੌਸਮ ਦਾ। ਤੇ ਹੈ ਤਾਂ ਠੰਡਾ ਹੀ ਆ ਤੇ ਬਿਲਕੁਲ ਸੂਰਜ ਮੇਰੀ ਸੇਧ 'ਚ ਆ ਹੁਣ। ਤੇ ਕਈ ਦਿਨ ਦਾ ਤਾਂ ਸੋਚਦੀ ਸੀ ਵੀ ਚੱਲਾਂਗੇ, ਪਰ ਬਾਰਿਸ਼ ਇੰਨੀ ਹੁੰਦੀ ਸੀ ਤੇ ਉਹ 'ਚ ਕੀ ਆਉਣਾ ਫਿਰ, ਹਨਾ।
ਇਹਨੂੰ ਕਹਿ ਸਕਦੇ ਠੰਡੀ ਧੁੱਪ।
ਹਾਂ, ਇਹਨੂੰ ਕਹਿੰਦੇ ਠੰਡੀ ਧੁੱਪ, ਸਹੀ ਗੱਲ ਹੈ ਬਿਲਕੁਲ। ਤੇ ਮੈਂ ਕਿਹਾ ਜਾ ਕੇ ਫਿਰ ਨਹਾ ਨੂਹ ਕੇ ਫਿਰ ਚਾਹ ਪੀਵਾਂਗੇ, ਫਿਰ ਜਾਣਾ ਸੀ ਬਾਹਰ। ਤੇ ਤੁਸੀਂ ਬਲੌਗ 'ਚ ਬਣੇ ਰਹੋ। ਆ ਵੀ ਇੱਦਾਂ ਘੁੰਮਦੇ ਆ ਲੋਕ, ਕੋਈ ਕੁੱਤਾ ਲੈ ਕੇ ਆਪਣਾ ਆਇਆ, ਬਸ ਜਾਂਦੇ ਹੋਏ ਹੈਲੋ ਕਰ ਜਾਂਦੇ ਆ, ਬਾਕੀ ਕਿਸੇ ਨੂੰ ਕੋਈ ਮਤਲਬ ਨਹੀਂ। ਤੇ ਆਹ ਦਰਖਤ ਵੱਢ ਕੇ ਛਾਪੇ ਜਿਹੇ ਰੱਖੇ ਹੋਏ ਆ ਉਹਨਾਂ ਨੇ, ਲੱਕੜੀਆਂ। ਸਾਡੇ ਤੋਂ ਉੱਥੇ ਬਾਲਣ ਦੇ ਕੰਮ ਆ ਜਾਣਾ ਸੀ ਸਮਾਨ ਸਾਰਾ, ਤੇ ਇੱਥੇ ਉਵੇਂ ਪਿਆ ਆ। ਦੇਖੋ, ਕੁੱਤੇ ਨੂੰ ਧੁੱਪੇ ਗੇੜਾ ਕਢਾਉਣ ਆਏ ਆ। ਆਹ ਦੇਖੋ, ਛਾਂਗਾ ਛੰਗਾਈ ਕੀਤੀ ਇਹਨਾਂ ਦੀ ਦਰਖਤਾਂ ਦੀ, ਹੈ ਨਾ। ਫਿਰ ਚੱਕਣਗੇ। ਸਾਡੇ ਤਾਂ ਵਿਚਾਰੀ ਜਨਤਾ ਜਿਹਨਾਂ ਨੇ ਨਹੀਂ ਪ੍ਰਬੰਧ ਗੈਸ ਦਾ, ਉਹਨਾਂ ਲੈ ਜਾਣੇ ਬਾਲਣ ਵਾਸਤੇ। ਪਿੰਡਾਂ 'ਚ ਤਾਂ ਕੰਮ ਆ ਹੀ ਜਾਂਦਾ ਆ ਇਹ ਸਮਾਨ। ਮੈਂ ਹੱਸਦੀ ਸੀ ਜਗਦੀਸ਼ ਜੀ ਨੂੰ, ਮੈਂ ਕਿਹਾ ਆਪਾਂ ਲੈ ਚੱਲੀਏ, ਚੁੱਲ੍ਹਾ ਬਾਲਦੇ ਹਾਂ ਜਾ ਕੇ। ਤੇ ਹੱਸਦੇ ਸੀ। ਚੁੱਲ੍ਹਾ ਵੀ ਮੰਗਾਵਾਂਗੇ ਕਿਤਿਓਂ, ਹਨਾ। ਵਧੀਆ ਲੱਗਦਾ। ਬਹੁਤ ਵਧੀਆ ਲੱਗਦਾ।
ਯਾ।
ਚਲੋ, ਆ ਦੇਖੋ ਇੱਧਰ ਪਹਾੜ ਆ ਗਏ। ਆਹ ਦੇਖੋ, ਤੁਹਾਨੂੰ ਦਿਸਦੇ ਹੋਣੇ ਆ, ਉਹ ਦੇਖੋ। ਹਾਂ, ਜਿਹੜਾ ਫਰੈਂਕਫਰਟ ਸਿਟੀ ਹੈ ਪਹਾੜਾਂ ਦੇ ਵਿੱਚ ਆ, ਚਾਰ ਚੁਫੇਰੇ ਇਹਦੇ ਪਹਾੜ ਆ। ਲਓ ਜੀ, ਅਸੀਂ ਆਏ ਸੀਗੇ ਇਹਨਾਂ ਦੇ ਡਾਕਟਰ ਦੇ, ਤੇ ਇਸ ਬਾਜ਼ਾਰ ਦੇ ਵਿੱਚ ਡਾਕਟਰ ਆ।
ਕੰਨ ਟੈਸਟ ਕਰਨ ਵਾਲਾ ਜਿਹੜਾ ਕੰਨ, ਉਹ ਸਾਲ ਦੇ ਵਿੱਚ ਇੱਕ ਵਾਰੀ ਬੁਲਾਉਂਦੇ ਆ ਵੀ ਕਹਿੰਦੇ ਫ੍ਰੀ ਆ ਤੇ ਤੁਸੀਂ ਚੈੱਕ ਕਰਵਾ ਜਾਓ। ਡਾਕਟਰ ਨਹੀਂ ਕਹਿ ਸਕਦੇ, ਜਿਹੜੇ ਉਹ ਕੰਨਾਂ ਤੋਂ ਕਈਆਂ ਨੂੰ ਉੱਚਾ ਸੁਣਦਾ ਹੁੰਦਾ ਤੇ ਉਹ ਆਪਦੇ ਵੇਚਦੇ ਜਿਹੜੇ ਮਸ਼ੀਨ ਜਿਹੀ ਕੰਨ ਨੂੰ ਲਾਉਂਦੇ ਹੁੰਦੇ, ਤੇ ਉਹ ਬਸ ਉਹ ਇਹ ਚਾਹੁੰਦੇ ਆ ਵੀ ਸਾਡੇ ਤੋਂ ਖਰੀਦੋ। ਤੇ ਅਸੀਂ ਕਿਹਾ ਚਲੋ ਜਾ ਆਉਂਦੇ ਆ। ਆਹ ਦੇਖੋ ਬਾਜ਼ਾਰ ਇਹਨਾਂ ਦੇ ਸਜਾਏ ਹੋਏ ਆ, ਦੁਕਾਨਾਂ ਤੇ ਬਹੁਤ। ਬਾਕੀ ਜਾ ਕੇ ਪਤਾ ਲੱਗੂ ਕੀ ਕਹਿੰਦੇ ਆ। ਵੈਸੇ ਤਾਂ ਜਦੋਂ ਵੀ ਟੈਸਟ ਕਰਾਈਦੇ ਆ, ਸਹੀ ਸੁਣਦਾ ਆ, ਵਧੀਆ, ਜੋ ਵੀ ਲਾ ਕੇ ਉਹ ਦੇਖਦੇ ਆ। ਤੇ ਸੋਹਣਾ ਮਾਹੌਲ ਬਣਾਇਆ ਹੋਇਆ। ਕੱਪੜਿਆਂ ਦੀਆਂ ਸੇਲਾਂ ਲਾਈਆਂ ਹੋਈਆਂ ਵਾਹਵਾ। ਇਸ ਕਾਫੀ 'ਚ ਵੀ ਅਸੀਂ ਬਹਿੰਦੇ ਹੁੰਦੇ ਪੀਣ ਵਾਸਤੇ, ਖਾਣ ਵਾਸਤੇ ਕੁਛ। ਆਪਣੇ ਚਸ਼ਮਿਆਂ ਦੀ ਦੁਕਾਨ। ਚਲੋ। ਵੈਸੇ ਬਾਹਰ ਦੀ ਵੀ ਰਸਤਾ ਹੈਗਾ, ਪਰ ਅਸੀਂ ਅੰਦਰ ਦੀ ਆ ਗਏ। ਮੈਂ ਕਿਹਾ ਚੱਲ, ਬਾਹਰ ਬਾਰਿਸ਼ ਹੋ ਰਹੀ ਸੀਗੀ। ਇੱਥੇ ਪਹੁੰਚ ਗਏ। ਲਓ ਜੀ, ਅਸੀਂ ਉੱਥੋਂ ਡਾਕਟਰ ਤੋਂ ਫ੍ਰੀ ਹੋ ਗਏ ਤਾਂ ਆ ਗਏ ਹੁਣ ਬਾਹਰ। ਤੇ ਜਗਦੀਸ਼ ਜੀ ਕਹਿੰਦੇ ਕੋਈ ਕੌਫੀ ਪੀਣੀ ਆ। ਮੈਂ ਕਿਹਾ ਚੱਲ ਆ ਜਾਓ ਫਿਰ, ਬਹਿ ਜਾਓ ਇੱਥੇ। ਤੇ ਬਹੁਤ ਸੋਹਣਾ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ, ਸਜਾਇਆ ਹੋਇਆ। ਇਹਨਾਂ ਦਾ ਤਿਉਹਾਰ ਆ ਵੀ, ਚਾਅ ਆ ਵਿਚਾਰਿਆਂ ਨੂੰ। ਕਿੰਨੀਆਂ ਲਾਈਟਾਂ ਲਾਈਆਂ। ਬੱਚੇ ਝੂਲੇ ਲੈ ਰਹੇ। ਇੱਧਰ ਖਾਣੇ ਪੀਣੇ ਇਹਨਾਂ ਦੇ ਚੱਲਦੇ ਪਏ। ਮੇਲਾ ਲੱਗ ਜਾਂਦਾ ਬਸ।
ਤੇ ਲਓ ਜੀ, ਅਸੀਂ ਆ ਗਏ ਘਰ ਵਾਪਸ ਹੁਣ ਡਾਕਟਰ ਦੇ ਜਾ ਕੇ, ਤੇ ਸਭ ਕੁਝ ਠੀਕ ਨਿਕਲਿਆ। ਉਹਨਾਂ ਟੈਸਟ ਕਰ ਲਏ ਸੀ ਕੰਨ, ਤੇ ਕੰਨ ਤੁਹਾਨੂੰ ਪਤਾ ਉਹ ਤਾਂ ਟੈਸਟ ਆਪਾਂ ਘਰੇ ਵੀ ਹੁੰਦਾ ਹੀ ਰਹਿੰਦਾ ਆ ਵੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਆਪਸ ਵਿੱਚ ਤੇ ਤੁਹਾਨੂੰ ਸਹੀ ਟਾਈਮ ਤੇ ਰਿਪਲਾਈ ਹੋ ਜਾਂਦਾ, ਜਵਾਬ ਆਉਂਦਾ, ਤੇ ਫਿਰ ਪਤਾ ਹੀ ਹੁੰਦਾ ਵੀ ਬੰਦੇ ਨੂੰ ਸਹੀ ਸੁਣਿਆ ਤੇ ਉਹਨੇ ਜਵਾਬ ਦਿੱਤਾ। ਤੇ ਉਹਨਾਂ ਵੱਲੋਂ ਕਈ ਵਾਰੀ ਫੋਨ ਆਏ ਸੀ ਵੀ ਜ਼ਰੂਰ ਆਓ, ਜ਼ਰੂਰ ਆਓ, ਤੇ ਫਿਰ ਅਸੀਂ ਕਈ ਵਾਰੀ ਤੇ ਇਗਨੋਰ ਕੀਤਾ। ਫਿਰ ਮੈਂ ਕਿਹਾ ਚੱਲ ਅਪਾਇੰਟਮੈਂਟ ਲੈ ਲਈ ਤੇ ਅਸੀਂ ਚਲੇ ਗਏ। ਤੇ ਹੁਣੇ ਆਏ ਆ, ਚਾਹ ਪਾਣੀ ਪੀਤਾ ਬਸ ਆ ਕੇ, ਤੇ ਮੈਂ ਕਿਹਾ ਚੱਲ ਨਾਲੇ ਦੱਸਦਾ ਤੁਹਾਨੂੰ ਵੀ ਸਭ ਠੀਕ ਠਾਕ ਆ, ਤੇ ਨਾਲੇ ਘੁੰਮ ਫਿਰ ਆਏ। ਤੇ ਤੁਸੀਂ ਵੀ ਇੰਜੋਏ ਕਰਿਓ ਵਲੌਗ ਨੂੰ ਦੇਖ ਕੇ। ਤੇ ਹੋਰ ਜਿਹੜੇ ਨਵੇਂ ਭੈਣ ਭਰਾ ਆ ਸਾਡੇ ਜੁੜਦੇ, ਉਹਨਾਂ ਨੂੰ ਵੀ thank you ਸਾਡੇ ਵੱਲੋਂ ਬਹੁਤ ਬਹੁਤ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਤੇ ਸ਼ੇਅਰ ਵੀ, ਤੇ ਕਮੈਂਟ ਜਿਹੜਾ ਜ਼ਰੂਰ ਲਿਖਿਆ ਕਰੋ। ਫਿਰ ਉੱਥੋਂ ਸਾਨੂੰ ਵਧੀਆ ਪਤਾ ਚੱਲਦਾ ਵੀ ਕੀ ਤੁਹਾਨੂੰ ਚੰਗਾ ਲੱਗਿਆ ਜਾਂ ਕੀ ਨਹੀਂ। ਤੇ ਕਿਉਂਕਿ ਅਸੀਂ ਵੀ ਤੁਹਾਡੇ ਤੋਂ ਹੀ ਸਿੱਖਣਾ ਹੁੰਦਾ ਆ, ਹੈ ਨਾ? ਆਪਾਂ ਇੱਕ ਦੂਸਰੇ ਤੋਂ ਹੀ ਸਿੱਖਦੇ ਹਾਂ, ਤੇ ਹੁੰਦਾ ਨਹੀਂ ਵੀ ਸਾਰਾ ਕੁਛ ਜਦੋਂ ਸਿੱਖ ਕੇ ਹੀ ਆਏ ਹਾਂ, ਤੇ ਨਵੀਆਂ ਨਵੀਆਂ ਚੀਜ਼ਾਂ ਆਪਾਂ ਵੀ ਸਿੱਖਦੇ ਹਾਂ। ਤੇ ਇੱਦਾਂ ਹੀ ਸਾਡਾ ਵਲੌਗ ਦੇਖਦੇ ਰਹੋ, ਸਾਨੂੰ ਪਿਆਰ ਕਰਦੇ ਰਹੋ। ਤੇ ਹੁਣ ਆਪਾਂ ਨਵੇਂ ਵਲੌਗ 'ਚ ਮਿਲਾਂਗੇ, ਤੇ ਇੱਥੇ ਮੈਂ ਇਸ ਵਲੌਗ ਦਾ ਕਰਦੀ ਹਾਂ ਐਂਡ। ਤੇ ਨੈਕਸਟ ਵਲੌਗ ਮੈਂ ਸੋਚਦੀ ਹਾਂ ਵੀ ਇਹਨਾਂ ਮੇਰੇ ਹਸਬੈਂਡ ਨੂੰ ਨਾਲ ਲੈ ਕੇ ਤੇ ਇਹਨਾਂ ਦਾ ਜੋ ਹੈਲਥ ਇਸ਼ੂ ਆਏ ਸੀ, ਉਹਦੇ ਤੇ ਅਸੀਂ ਬਣਾਵਾਂਗੇ। ਉਹ ਸਿਰਫ ਵਲੌਗ ਜਿਹੜਾ ਬਣੂਗਾ ਇਹਨਾਂ ਤੇ ਫਿਰ ਬਹਿ ਕੇ ਬਣਾਵਾਂਗੇ, ਤੇ ਉਹ ਫਿਰ ਤੁਹਾਨੂੰ ਦੱਸਾਂਗੇ ਵੀ ਕੀ ਕੀ ਗੱਲ ਹੋਈ ਸੀ ਤੇ ਕੀ ਕੀ ਪ੍ਰੋਬਲਮ ਆਈਆਂ ਸਾਨੂੰ। ਤੇ ਮੈਂ ਸੋਚਦੀ ਹਾਂ ਵੀ ਜਲਦੀ ਉਹ ਵੀ ਜਿਹੜੇ ਭੈਣ ਭਰਾਵਾਂ ਨੇ ਪੁੱਛਿਆ ਤਾਂ ਉਹਨਾਂ ਨੂੰ ਜ਼ਰੂਰ ਦੱਸੀਏ, ਕਿਉਂਕਿ ਸਾਨੂੰ ਇੰਨਾ ਤੁਸੀਂ ਪਿਆਰ ਕਰਦੇ ਆ ਤੇ ਫਿਰ ਇਹ ਚੀਜ਼ ਕਹਿੰਦੇ ਨਾ ਦੁੱਖ ਸੁੱਖ ਆਪਣੇ ਸਾਂਝੇ ਆ ਹੁਣ। ਤੇ ਚਲੋ ਜੀ, ਮੈਂ ਕਰਦੀ ਹਾਂ ਇੱਥੇ ਐਂਡ ਵਲੌਗ ਦਾ, ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਤੇ ਮਿਲਦੇ ਹਾਂ ਆਪਾਂ ਫਿਰ ਇੱਕ ਨਵੇਂ ਵਲੌਗ ਦੇ ਵਿੱਚ।